Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਆਹ ਢਾਈ ਕਿੱਲਿਆਂ ਦੀਆਂ ਰਹਿ ਗਈਆਂ, ਮਿੱਟੀ ਲਾਉਣ ਵਾਲੀ ਤੇ ਆੜਾ ਆਉਣਾ ਬਣਾਉਣ ਵਾਲੀ ਰਹਿ ਗਈ, ਨਾਲ ਦੀ ਨਾਲ ਬਣਾਈ ਜਾਂਦੇ ਆ। ਤੇ ਸਾਢੇ ਚਾਰ ਕਿੱਲਿਆਂ ਨੂੰ ਪਾਣੀ ਬੰਦੇ ਤਿੰਨ ਜਣੇ ਗਏ, ਉਹ ਲਾਉਂਦੇ ਪਏ ਆ। ਤੇ ਅੱਜ ਦਾ ਬਸ ਆਹੀ ਕੰਮ ਇੰਨਾ ਰਹਿ ਗਿਆ ਵਾ, ਢਾਈ ਕਿੱਲਿਆਂ ਨੂੰ ਮਿੱਟੀ ਲਾਉਣ ਵਾਲੀ ਤੇ ਪਾਣੀ ਪੂਣੀ ਲਾਉਣ ਵਾਲਾ, ਬਸ ਇਹਨਾਂ ਨੂੰ ਹੀ ਸਾਰਿਆਂ ਨੂੰ, ਠੀਕ ਆ। ਤੇ ਉਦੋਂ ਬਾਅਦ ਅਜੇ ਹਫ਼ਤੇ ਦੀ ਵਾਰੀ ਆਊ ਬਾਕੀ ਆਲੂ ਜਿਹੜੇ ਮਿੱਟੀ ਲਾਉਣੀ ਆ। ਤੇ ਕੈਲਾ ਕਹੀ ਲੈ ਕੇ ਆਉਂਦਾ ਤੇ ਆੜ ਊੜ ਬਣਾਉਂਦੇ ਆ, ਠੀਕ ਆ। ਅੱਜ ਕੱਲ੍ਹ ਚੱਲਦਾ ਪਿਆ ਕੰਮ ਇੱਥੇ ਤੇ ਅੱਜ ਦਾ ਕੰਮ ਵੀ ਐਸੇ ਹੈਗਾ ਥੋੜ੍ਹਾ, ਉਸ ਤੋਂ ਬਾਅਦ ਹਫ਼ਤੇ ਤੱਕ ਚੱਲੂਗਾ ਕੰਮ। ਤੇ ਮੈਂ ਸ਼ੱਕ ਅੱਜ ਤੋਂ ਬਾਅਦ ਹੋ ਗਈ ਹੈਗੀ ਹੈ ਛੁੱਟੀ ਇੱਧਰੋਂ, ਠੀਕ ਹੈ ਜੀ। ਆਹ ਢਾਈਆਂ ਕਿੱਲਿਆਂ ਨੂੰ ਵੀ ਪਾਣੀ ਲੱਗ ਜਾਣਾ, ਉੱਧਰ ਸਾਢੇ ਚਾਰਾਂ ਨੂੰ ਲੱਗਦਾ ਪਿਆ ਤੇ ਨਾਲ ਦੀ ਨਾਲ ਕੰਮ ਜਾਣਾ ਨਿਬੜ। ਚੱਲ ਵੀ ਹੁਣ ਆੜ ਕੱਢ ਦਈਏ ਪਹਿਲਾਂ। ਲੈ ਵੀ ਮਿੱਤਰੋ, ਇੱਥੇ ਇਕੱਠੀ ਹੋਣ ਲੱਗੀ ਹੁਣ ਪੰਚਾਇਤ। ਲੈ ਵੀ ਮਿੱਤਰ ਪਿਆਰੋ, ਆ ਗਈ, ਰੋਟੀ ਖਾਣ ਲੱਗੇ ਆ। ਤੇ ਉੱਤੀ ਤੇ ਮੂਲੀਆਂ ਲਿਆ ਬਈ। ਆਹ ਖੜੀ ਆ ਦੂਜੀ ਨਰਸਰੀ ਸਬਜ਼ੀ ਵਾਲੀ। ਤੇ ਮੂਲੀਆਂ ਪੱਟ ਪੁੱਟ ਕਰਿਆ। ਅਦਰਕ, ਕੱਚਾ ਅਦਰਕ ਤਾਂ ਨਹੀਂ ਖਾਣਾ?
ਨਹੀਂ, ਤੂੰ ਲਿਆ, ਮੇਰੇ ਨਾਲ ਕੰਮ ਖਰਾਬ ਹੁੰਦਾ।
ਜਾਂ ਤੇਰੇ ਆਹੋ ਚਾੜੀ ਹੋਈ ਨਾਲੇ ਪੈਂਟ।
ਜਾ।
ਲੈ ਆ।
ਮੇਰੀ ਲੋਅਰ ਦੀ ਡੰਡ ਲਹਿ ਗਈ ਅੱਜ।
ਸਲਾਦ, ਮੂਲੀਆਂ।
ਹੈ ਆ ਵੇਖ ਲੋਅਰ।
ਇੱਥੇ ਹੀ, ਇੱਥੇ ਹੀ ਲੱਭ ਲੈ, ਇੱਥੋਂ ਹੀ। ਗਾਂਹ ਕਿੱਧਰ ਚੱਲਿਆ?
ਇਹੋ ਜਿਹਾ ਚਾਹੀਦਾ।
ਲੈ ਲੈ ਕੋਈ ਉਹ ਲੈ ਆ।
ਚਾਹੀਦਾ।
ਤਾਂ ਨਖਰੇ ਕਰੀ ਜਾਂਦਾ ਤੂੰ ਤਾਂ। ਲਓ ਜੀ, ਆਹ ਢਾਈ ਕਿੱਲਿਆਂ ਦੇ ਵੀ ਨੱਕੀਆਂ ਆੜਾਂ ਬਣਾ ਕੇ, ਮਿੱਟੀ ਮੁੱਟੀ ਪਹਿਲਾਂ ਲਾ ਕੇ ਤੇ ਹੁਣ ਪਾਣੀ ਛੱਡ ਦਿੱਤਾ ਵਾ। ਕੱਲ੍ਹ ਯੂਰੀਆ ਤੇ ਜੋ ਵੀ ਵਿੱਚ ਕੈਲਸ਼ੀਅਮ ਵਗੈਰਾ ਪੈਣੀ ਸੀ, ਜਿੰਨਾ ਸਮਾਨ ਪੈਣਾ ਸੀ, ਉਹ ਕੱਲ੍ਹ ਸ਼ਾਮ ਨੂੰ ਅਸੀਂ ਪਾ ਤਾ ਸੀ ਢਾਈ ਕਿੱਲਿਆਂ 'ਤੇ। ਤੇ ਹੁਣ ਇਹ ਸਾਰਾ ਕੰਮ ਮਿੱਟੀ ਮੁੱਟੀ ਵਾਲਾ ਕਰਕੇ ਤੇ ਹੁਣ ਦਿੱਤਾ ਛੱਡ ਪਾਣੀ।
ਆਹ ਪਾਣੀ ਨਿਕਲਣ ਲੱਗ ਗਿਆ, ਬੰਨੀਏ। ਲੈ ਵੀ ਅੱਜ ਕੱਲ੍ਹ ਕੰਮ ਇਹ ਚੱਲ ਪਿਆ ਵਾ, ਇਹ ਮੇਰੇ ਇਕੱਲੇ ਨਾਲ ਨਹੀਂ, ਮਤਲਬ ਹਰ ਇੱਕ ਜਿਹੜਾ ਇਨਸਾਨ ਮਿਹਨਤ ਮਜ਼ਦੂਰੀ ਕਰਦਾ ਨਾ, ਹੈ ਨਾ, ਅਤੇ ਜਿਹੜਾ ਕਰਜ਼ੇ ਕਿਸ਼ਤਾਂ ਦੇ ਵਿੱਚ ਫਸਿਆ ਹੋਇਆ, ਠੀਕ ਆ, ਵੀ ਕਿਸ਼ਤ ਮਹੀਨੇ ਬਾਅਦ ਆਉਂਦੀ ਆਉਂਦੀ ਆ। ਅਤੇ ਸਾ ਬਹੁਤ ਮੈਂ ਨਾ ਪੱਲੇਦਾਰੀ ਵੀ ਕਰਕੇ ਵੇਖ ਲਈ, ਮਿਸਤਰੀਆਂ ਨਾਲ ਵੀ ਕੰਮ ਕਰਕੇ ਵੇਖ ਲਿਆ, ਖੇਤਾਂ 'ਚ ਵੀ ਕੰਮ ਕਰਕੇ ਵੇਖ ਲਿਆ, ਹਰੇਕ ਥਾਂ ਇੱਦਾਂ ਦੇ ਬੰਦੇ ਮਿਲਦੇ ਆ ਵੀ ਜਿਨ੍ਹਾਂ ਨੇ ਕਿਸ਼ਤਾਂ ਦੇਣੀਆਂ ਹੁੰਦੀਆਂ। ਕਿਤੇ ਸੌ 'ਚੋਂ ਕਹਿ ਲਓ ਵੀ ਕੋਈ ਇੱਕ ਅੱਧਾ ਹੁੰਦਾ ਇੱਦਾਂ ਦਾ ਵੀ ਜਿਹਨੇ ਨਾ ਕਿਸ਼ਤ ਦੇਣੀ ਹੋਵੇ, ਠੀਕ ਹੈ। ਇੱਦਾਂ ਚੱਲ ਪਿਆ ਹੁਣ ਵੀ ਆਪਾਂ ਕੰਮ ਕਰਦੇ ਹਾਂ ਨਾ, ਅਤੇ ਆਪਾਂ ਆਪਾਂ ਕੰਮ ਕਰੀਦਾ ਵੀ ਪੈਸੇ ਲੈਣ ਪਰੋਂ, ਹੈ ਨਾ, ਵੀ ਪੈਸੇ ਮਿਲਣਗੇ ਅਤੇ ਕੰਮ ਕਰਾਂਗੇ, ਵੀ ਪੈਸੇ ਮਿਲਣਗੇ, ਹੈ ਨਾ, ਆਉਣਗੇ। ਹੁਣ ਇਹ ਹੁੰਦਾ ਵੀ ਜਿੱਧਰ ਕੰਮ ਆਪਾਂ ਕਰਦੇ ਹਾਂ ਨਾ, ਉੱਧਰ ਪੈਸੇ ਦੇਣੇ ਪੈਂਦੇ ਆ, ਠੀਕ ਹੈ। ਜਿੱਧਰ ਕ ਇੱਕ ਤਾਂ ਆਪਾਂ ਇੱਧਰ ਕੰਮ ਕਰ ਲਿਆ, ਇੱਕ ਇਹਨਾਂ ਨੂੰ ਹੀ ਆਪਾਂ ਪੈਸੇ ਦੇਣੇ ਆ। ਉਹ ਕਿਵੇਂ? ਉਹੀ ਮੈਂ ਅੱਜ ਸੋਚੀ ਜਾਂਦਾ ਸੀ ਵੀ ਹੁਣ ਫੜ ਲਈ ਪੈਸੇ, ਮੈਂ ਉਸ ਦਿਨ ਫੜ ਲਏ, ਕਿਸ਼ਤ ਫੜ ਲਈ, ਠੀਕ ਹੈ, ਆ ਗਏ ਐਡਵਾਂਸ, ਉਹਨਾਂ ਨੂੰ ਲਾਓ ਅਤੇ ਕੋਈ ਆਪਦੇ ਘਰ ਦਾ ਖਰਚੇ ਵਾਸਤੇ ਲਿਜਾਓ, ਹੈ ਨਾ। ਇਹ ਕਰਦਾ ਕਰਦਾ ਹੌਲੀ ਹੌਲੀ ਦਸ ਪੰਦਰਾਂ ਵੀਹ ਦਿਨ ਨਿਕਲ ਜਾਣਗੇ ਅਤੇ ਜਿਹੜੇ ਪਿਛਲੇ ਪੈਸੇ ਉਹ ਲਾਵਾਂਗੇ, ਅਗਲੀ ਕਿਸ਼ਤ ਦੀ ਫੇਰ ਤਿਆਰੀ, ਫੇਰ ਫੜ ਲਓ, ਫੇਰ ਐਡਵਾਂਸ 'ਚ ਆ ਗਏ, ਠੀਕ ਹੈ। ਇੱਦਾਂ ਚੱਲਦਿਆਂ ਚੱਲਦਿਆਂ ਵੀ ਆਪਾਂ ਹੁਣ ਪੈਸੇ ਲੈਣ ਨਹੀਂ, ਹੁਣ ਪੈਸੇ ਦੇਣ ਵਾਸਤੇ ਹੀ ਕੰਮ ਵੀ ਕਰਦੇ ਹਾਂ। ਦੇਖ ਲਓ ਕਿੰਨਾ ਉਲਟ ਹੋ ਗਿਆ, ਕਿਉਂਕਿ ਮਹਿੰਗਾਈ ਹੈਗੀ ਹੈ ਜ਼ਿਆਦਾ, ਠੀਕ ਹੈ। ਅਤੇ ਕੋਈ ਵੀ ਉਹੀ ਗੱਲ ਮੈਂ ਅੱਗੇ ਵੀ ਸ਼ਾਇਦ ਕੀਤੀ ਹੋਵੇ ਵੀ ਜਦੋਂ ਆਪਾਂ ਕੋਈ ਕੋਈ ਆਪਾਂ ਨੂੰ ਵੀਹ ਹਜ਼ਾਰ ਦੀ ਲੋੜ ਆ, ਕੋਈ ਚੀਜ਼ ਲੈਣੀ ਹੈ ਨਾ, ਉਹਦੇ ਵਾਸਤੇ ਆਪਾਂ ਨੂੰ ਪੈਸੇ ਫੜਨੇ ਹੀ ਪੈਂਦੇ ਆ, ਆਪਣਾ ਉਵੇਂ ਨਹੀਂ ਸਰਦਾ, ਠੀਕ ਹੈ। ਐਡਵਾਂਸ ਫੜ ਕੇ ਅਤੇ ਫੇਰ ਹੀ ਕੰਮ ਚੱਲਦਾ, ਨਹੀਂ ਤਾਂ ਉਵੇਂ ਤਾਂ ਆਪਾਂ ਦਸ ਹਜ਼ਾਰ ਅੱਠ ਹਜ਼ਾਰ ਦੇ ਵਿੱਚ ਹੀ ਰਹਿ ਜਾਈਦਾ ਮਹੀਨੇ ਵਿੱਚ, ਕਮਾਈ ਜਿਹੜੀ ਹੁੰਦੀ ਹੈ, ਠੀਕ ਹੈ ਕਿ ਨਹੀਂ। ਇਸ ਕਰਕੇ ਹੁਣ ਤਾਂ ਪੈਸੇ ਨਾ ਦੇਣ ਵਾਸਤੇ ਕੰਮ ਕਰਨਾ ਪੈਂਦਾ ਅਤੇ ਬਾਕੀ ਠੀਕ ਹੈ, ਚੱਲੀ ਐਂ ਹੀ ਚੱਲੀ ਜਾਂਦਾ, ਠੀਕ ਹੈ। ਬਸ ਇਹੀ ਹੁੰਦਾ ਵੀ ਕੰਮ ਬਸ ਚੱਲਦਾ ਰਹੇ, ਠੀਕ ਹੈ। ਐਡਵਾਂਸ ਆ ਗਿਆ ਉਹ ਵਗੈਰਾ ਕੋਈ ਚੱਕਰ ਨਹੀਂ, ਅਤੇ ਬਸ ਕੰਮ ਕੰਮ ਰੁਕੇ ਨਾ, ਚੱਲਦਾ ਰਹੇ, ਫਿਰ ਬੰਦਾ ਥੋੜ੍ਹਾ ਸੈੱਟ ਜਿਹਾ ਹੁੰਦਾ ਸਹੀ। ਅਤੇ ਬਾਕੀ ਮੇਰਾ ਇਹ ਸੁਝਾਅ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਿਵੇਂ ਸਹੀ ਹੈ ਕਿ ਗਲਤ ਆ, ਜਿਹੜੇ ਮੇਰੇ ਵਰਗੇ ਮਿਹਨਤ ਮਜ਼ਦੂਰੀ ਕਰਨ ਵਾਲੇ ਜਿਹੜੇ ਬੰਦੇ ਆ, ਠੀਕ ਹੈ। ਅਤੇ ਚਲੋ ਆਹ ਆਪਣਾ ਕਿਆਰਾ ਭਰ ਚੱਲਿਆ ਵਾ ਅਤੇ ਛੱਡੀਏ, ਬਦਲੀਏ ਕਿਆਰਾ ਅਗਾਂਹ ਨੂੰ, ਠੀਕ ਹੈ। ਆ ਵੀ ਆ ਗਿਆ ਇੱਥੇ ਤੱਕ ਪਾਣੀ, ਇੱਧਰੋਂ ਮੁੜ ਪਊਗਾ ਪਿਛਾਂਹ ਨੂੰ। ਹਾਂ, ਦੂਜੀਆਂ ਖੇਲਾਂ ਹੋਈਆਂ ਜ਼ਿਆਦਾ ਭਰ। ਚਲੋ ਚੱਲਦੇ ਹਾਂ ਉੱਥੇ, ਉੱਧਰ ਸੁੱਖਾ ਲੱਗਾ ਉਹ ਪਰੇ, ਉਹ ਆਉਂਦਾ ਤੁਰਿਆ।